ਅਸੀਂ ਪਹੁੰਚੇ ਹਾਂ ਜੀ ਵੀਪੀ ਇੰਟਰਪ੍ਰਾਈਜ਼ਸ, ਗੱਲ ਕਰਦੇ ਹਾਂ ਜੀ ਵਿਸ਼ਾਲ ਨਾਲ, ਅੱਜ ਉਹ ਇਸ ਐਗਜੀਬਿਸ਼ਨ ਦੇ ਵਿੱਚ ਕੀ ਲੈ ਕੇ ਆਏ ਨੇ ਜੀ।
ਸਰ, ਇਹ ਕੋਰ ਮੇਕਿੰਗ।
ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ ਜੀ।
ਹਾਂਜੀ ਸਰ, ਸਾਰਿਆਂ ਨੂੰ ਜੀ ਆਇਆਂ ਨੂੰ ਸਰ ਨੂੰ। ਸਰ, ਇੱਦਾਂ ਆ ਕਿ ਆਪਣਾ ਜਿਹੜੇ ਪ੍ਰੋਡਕਟ ਹੈਗੇ, ਆਪਣੇ ਕਾਸਟਿੰਗ ਰਿਲੇਟਡ ਪ੍ਰੋਡਕਟ ਹੈਗੇ ਨੇ, ਜਿਹੜੇ ਫਾਊਂਡਰੀ ਦੇ ਵਿੱਚ ਕੋਰ ਮੇਕਿੰਗ ਵਾਸਤੇ ਯੂਜ਼ ਹੁੰਦੇ ਨੇ, ਅਤੇ ਇਹ ਹਰ ਤਰ੍ਹਾਂ ਦੀ casting, M S casting, S S casting, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਪ੍ਰੋਡਕਟ ਹੋਵੇ, ਆਪਾਂ ਆਪਣੀ ਆਈਟਮਾਂ ਨੂੰ ਕੋਰ ਮੇਕਿੰਗ ਵਾਸਤੇ ਯੂਜ਼ ਕਰਦੇ ਆ ਅਤੇ ਮੋਲਡ ਮੇਕਿੰਗ ਦਾ ਵੀ ਕੰਮ ਕਰਦੇ ਆ, ਜਿਹਦੇ ਨਾਲ ਮਾਰਕੀਟ ਦੇ ਵਿੱਚ ਗਰੋਥ ਰੇਟ ਵੱਧ ਰਿਹਾ ਅਤੇ ਸਾਡੀ ਮਸ਼ੀਨਰੀ ਕਾਫੀ ਮਾਰਕੀਟ ਵਿੱਚ ਸੇਲ ਹੋ ਰਹੀ ਹੈ ਅਤੇ ਸਾਨੂੰ ਰਿਸਪੋਂਸ ਅੱਛਾ ਮਿਲ ਰਿਹਾ ਇੱਥੋਂ।
ਇਹ ਕੰਪਨੀ ਕਿੱਥੋਂ ਦੀ ਹੈ ਜੀ ਇਹ?
ਸਰ, ਇਹ ਜਲੰਧਰ ਦੀ ਹੈ ਸਰ, ਆਪਣਾ ਫੋਕਲ ਪੁਆਇੰਟ ਉਦਯੋਗ ਨਗਰ ਗਦਾਈਪੁਰ ਤੋਂ।
ਤੇ ਕਦੋਂ ਕਦੋਂ ਚੱਲ ਰਹੀ ਹੈ ਜੀ ਇਹ?
ਸਰ, ਇਹਨੂੰ ਘੱਟ ਤੋਂ ਘੱਟ ਵੀ ਪੱਚੀ ਕੁ ਸਾਲ ਹੋ ਗਏ ਨੇ ਕੰਪਨੀ ਨੂੰ ਚੱਲਦੇ ਨੂੰ।
ਇਹ ਕੰਪਨੀ ਦੇ ਵਿੱਚ ਜਦੋਂ ਤੁਸੀਂ ਜੋ ਤੁਹਾਡੇ ਕੋਲ ਕਸਟਮਰ ਨੇ ਜੀ ਉਹ ਲੱਭਦੇ ਆ, ਉਹ ਤੁਹਾਡੇ ਜ਼ਿਆਦਾਤਰ ਆਨਲਾਈਨ ਨੇ ਕਿ ਆਫਲਾਈਨ ਕੰਮ ਚੱਲ ਰਿਹਾ ਜੀ?
ਸਰ, ਇਹ ਸਾਡਾ ਰੈਫਰੈਂਸ ਟੂ ਰੈਫਰੈਂਸ ਚੱਲ ਰਿਹਾ ਵਿਦਆਊਟ ਕੈਟਲੋਗ, ਕਿ ਸਾਨੂੰ ਇੱਕ ਦੂਸਰੀ ਪਾਰਟੀ ਸਾਨੂੰ ਰੈਫਰੈਂਸ ਦੇ ਦੇ ਕੇ ਸਾਡੇ ਕੋਲ ਦੋ ਹਜ਼ਾਰ ਤੋਂ ਉੱਪਰ ਮਸ਼ੀਨਾਂ ਅਸੀਂ ਮਾਰਕੀਟ 'ਚ ਲਾ ਚੁੱਕੇ ਹਾਂ।
ਲਓ ਵੀ ਦੋਸਤੋ, ਦੇ ਜੋ ਵੀ ਬਾਊ ਜੀ ਨੇ ਦੱਸਿਆ, ਇਹਦੇ ਵਿੱਚ ਮੇਨ ਗੱਲ ਇਹ ਆਉਂਦੀ ਆ, ਜਿਹਨੂੰ ਪਹਿਲਾਂ ਦੇ ਵਿੱਚ ਕਿਹਾ ਜਾਂਦਾ ਸੀ ਕਿ ਦੇਗੀ ਦਾ ਸਮਾਨ ਕਿਹਾ ਜਾਂਦਾ ਸੀ, ਇਹ ਇੱਕ ਲੋਹੇ ਦੀ ਇੱਕ ਹੁੰਦੀ ਹੈ, ਇੱਕ ਦੇਗੀ ਲੋਹਾ ਢਾਲ ਕੇ ਇਹ ਚੀਜ਼ ਬਣਾਈ ਜਾਂਦੀ ਹੈ ਜੀ। ਉਹ ਹੈ ਜੀ ਗੇਮ ਕਹਾਣੀ ਜੀ।
ਹਾਂਜੀ ਹਾਂਜੀ ਸਰ, ਉਹੀ ਹੈ ਸਰ।
ਤੇ ਤੁਹਾਡੇ ਕੋਲੇ ਜਿਹੜੇ ਕਸਟਮਰ ਨੇ ਇਸ ਪੰਜਾਬ ਪੰਜਾਬ ਜਲੰਧਰ ਦੇ ਆ ਜਾਂ ਪੂਰੇ ਭਾਰਤ ਵਿੱਚੋਂ ਕਿਤੋਂ ਵੀ ਤੁਹਾਨੂੰ ਮਿਲ ਸਕਦੇ ਨੇ?
ਸਰ, ਪੂਰੇ ਭਾਰਤ ਵਿੱਚੋਂ ਸਰ, ਚੇਨਈ ਵਗੈਰਾ ਆਪਣਾ ਅਸੀਂ ਬਾਹਰ ਵੀ ਮਸ਼ੀਨਾਂ ਭੇਜੀਆਂ, ਸਾਊਥ ਅਫਰੀਕਾ, ਨਿਊਜ਼ੀਲੈਂਡ ਵਗੈਰਾ ਅਤੇ ਸ਼੍ਰੀਲੰਕਾ ਵਗੈਰਾ, ਕਈ ਜਗ੍ਹਾ 'ਤੇ ਮਸ਼ੀਨਾਂ ਸਾਡੀਆਂ ਗਈਆਂ ਸਰ। ਅਤੇ ਆਪਣਾ ਆਪਾਂ ਸਾਊਥ ਦੇ ਵਿੱਚ ਵੀ ਪੂਨੇ ਵਗੈਰਾ ਵੀ ਮਸ਼ੀਨਾਂ ਭੇਜੀਆਂ।
ਜਿਹੜੇ ਜਿਹੜੇ ਤੁਸੀਂ ਪ੍ਰੋਡਕਟ ਬਣਾਏ ਨੇ ਉਹਦਾ ਤੁਸੀਂ ਡੈਮੋ ਇੱਥੇ ਰੱਖਿਆ ਹੋਇਆ ਜੀ, ਤੇ ਅਸੀਂ ਜਾਣਨਾ ਚਾਹੁੰਦੇ ਆ ਜਿਹੜੀ ਪਿੱਛੇ machine ਆ ਜੀ, ਜਰਾ ਇੱਧਰ ਆ ਕੇ ਦੱਸੋਗੇ ਜੀ?
ਹਾਂਜੀ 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 ਸਰ, ਇਹ ਇੱਕ Core making machine ਹੈਗੀ ਹੈ, ਜਿਹੜੀ ਆਪਣੇ ਫਾਊਂਡਰੀ ਦੇ ਕਾਸਟਿੰਗ ਲਾਈਨ ਦੇ ਕੋਈ ਵੀ ਤਰ੍ਹਾਂ ਦੇ ਸੀਪੀ ਫਿਟਿੰਗ ਦੇ, ਬਾਥਰੂਮ ਫਿਟਿੰਗ ਦੇ, ਕਿਸੇ ਵੀ ਤਰ੍ਹਾਂ ਦੇ ਕੋਰ ਹੋਵੇ, ਉਹ ਡਿਜ਼ਾਈਨ ਕਰਕੇ ਆਪਣੀ ਸੈਂਡ ਦੇ ਥਰੂ ਉਹ ਸ਼ੇਪ ਨੂੰ ਬਦਲ ਦਿੰਦੀ ਹੈ, ਅਤੇ ਜਿੱਦਾਂ ਦੀ ਆਪਾਂ ਡਾਈ ਲਾਵਾਂਗੇ, ਉੱਦਾਂ ਦਾ ਡਿਜ਼ਾਈਨ ਸਾਡਾ ਬਾਹਰ ਆ ਜਾਏਗਾ।
ਤੇ ਇਹਦਾ ਫਿਰ ਕੰਮ ਕਰਨ ਦਾ ਤਰੀਕਾ ਕੀ ਹੈ ਜੀ?
ਇਹਦਾ ਕੰਮ ਕਰਨ ਦਾ ਤਰੀਕਾ ਸਰ, ਇਹ ਆਟੋ machine ਹੈਗੀ ਹੈ, ਇਹ ਹੀਟਿੰਗ ਦੇ ਨਾਲ ਚੱਲਦੀ ਸਰ। ਹੀਟਿੰਗ ਦੇ ਨਾਲ ਸੈਂਡ ਉਹਦੇ ਨਾਲ ਉਹਨੂੰ ਸਟਿਕ ਪੁਆਇੰਟ ਕਰ ਲੈਂਦੀ ਹੈ, ਉਹਦੇ ਨਾਲ ਕੋਰ ਮੇਕਿੰਗ ਤਿਆਰ ਹੋ ਜਾਂਦੀ ਸਰ ਆਪਣੀ।
ਬਾਕੀ ਕੰਮ ਨਿਬੜ ਗਿਆ ਸਾਰਾ।
ਹਾਂਜੀ ਹਾਂਜੀ ਸਰ। ਅਤੇ ਸਰ, ਇਹ ਵੀਡੀਓ ਸਾਡੀ ਚੱਲ ਰਹੀ ਹੈ ਅਤੇ ਇਹਦੇ ਥਰੂ ਆਪਾਂ ਤੁਹਾਨੂੰ ਵਰਕਿੰਗ ਏਰੀਆ ਦਿਖਾ ਸਕਦੇ ਕਿ ਵਰਕਿੰਗ ਕਿੱਦਾਂ ਹੋ ਰਹੀ ਹੈ।
ਅੱਛਾ, ਆਹ ਜੋ ਵੀਡੀਓ ਹੈ ਇਸੇ machine ਦੀ ਹੈ ਕਿ ਇਹ ਅਲੱਗ machine ਹੈ ਕੋਈ ਚੱਲ ਰਹੀ ਹੈ?
ਸਰ, ਇਹਦੇ ਨਾਲ ਦੀ machine ਦੀ ਵੀਡੀਓ ਆਪਾਂ ਤੁਹਾਨੂੰ ਦੁਬਾਰਾ ਆਪਾਂ ਇੱਕ ਵਾਰੀ ਚਲਾ ਕੇ ਦਿਖਾ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ। ਹੋਰ ਕੁਝ ਇਸ machine ਬਾਰੇ ਜਾਂ ਆਪਣੇ ਬਾਰੇ ਕੁਝ ਕਹਿਣਾ ਚਾਹੁੰਦੇ ਆ ਜੀ?
ਨਹੀਂ ਨਹੀਂ ਸਰ, ਬਸ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ ਸਰ। ਤੁਹਾਡੇ ਚੈਨਲ ਵੱਲ ਰਾਧੇ ਮਾਈ ਆਪਾਂ ਕਾਫੀ ਅੱਗੇ ਵਧਣ ਦੀ ਉਮੀਦ ਰੱਖਦੇ ਹਾਂ ਕਿ ਲੋਕਾਂ ਤੱਕ ਪਹੁੰਚੇ ਸਾਡੀ ਗੱਲ ਕਿ ਆਪਾਂ ਕੁਆਲਿਟੀ ਵਾਲਾ ਪ੍ਰੋਡਕਟ ਬਣਾ ਰਹੇ ਹਾਂ, ਮਾਰਕੀਟ ਰਿਸਪੋਂਸ ਅੱਛਾ।
ਬਿਲਕੁਲ, ਜੇ ਕੁਆਲਿਟੀ ਬਣੂਗੀ ਤਾਂ ਗਾਹਕ ਤੱਕ ਪਹੁੰਚ ਕਰਨੀ ਆਸਾਨ ਹੋ ਜੂਗੀ ਜੀ,
ਹਾਂਜੀ ਹਾਂਜੀ ਸਰ, ਜ਼ਰੂਰ ਸਰ।
ਕਿਉਂਕਿ ਤੁਸੀਂ ਦੱਸਿਆ ਕਿ ਤੁਹਾਡਾ ਜਿਹੜਾ ਬੇਸ ਆ ਉਹ ਬਣਿਆ ਹੀ ਕਸਟਮਰ ਟੂ ਕਸਟਮਰ।
ਹਾਂਜੀ ਹਾਂਜੀ, ਕਸਟਮਰ ਟੂ ਕਸਟਮਰ ਸਰ। ਇੱਕ ਪਾਰਟੀ ਦੇ ਇੱਕ machine ਲੱਗੀ ਹੈ ਅਤੇ ਉਹਨੇ ਦਸ ਮਸ਼ੀਨਾਂ ਲਾਈਆਂ ਸਰ।
ਬਿਲਕੁਲ ਇਹੀ ਹੈ ਜੀ, ਕਿਸੇ ਬੰਦੇ ਨੂੰ ਬੋਲ ਕੇ ਨਹੀਂ ਕਹਿਣਾ ਪੈਂਦਾ, ਉਹਨਾਂ ਦਾ ਕੰਮ ਬੋਲਦਾ ਜੀ ਫਿਰ। ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜੀ, ਧੰਨਵਾਦ ਸਾਰਿਆਂ ਦਾ।